ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਨੇ ਸਾਬਤੀ 1 ਕਿਲੋ ਅਲਸੀ ਲਈ ਆ। ਇਹਨੂੰ ਆਪਾਂ ਇੱਕ ਵਾਰ ਕੜਾਹੀ ਦੇ ਵਿੱਚ ਭੁੰਨ ਕੇ ਫਿਰ ਇਹਨੂੰ ਮਿਕਸੀ ਦੇ ਵਿੱਚ ਪੀਸ ਕੇ ਲਵਾਂਗੇ। ਅੱਧਾ ਕਿਲੋ ਆਪਾਂ ਨੇ ਭੁੱਜੇ ਹੋਏ ਚਨੇ ਲਿੱਤੇ ਆ ਤੇ ਇਹਨਾਂ ਨੂੰ ਵੀ ਆਪਾਂ ਮਿਕਸੀ ਦੇ ਵਿੱਚ ਪੀਸ ਲਵਾਂਗੇ। ਅੱਧਾ ਕਿਲੋ ਹੀ ਆਪਾਂ ਘਰ ਦਾ ਬਣਿਆ ਹੋਇਆ ਦੇਸੀ ਘੀ ਲਵਾਂਗੇ ਤੇ ਕੁਛ ਕੁ ਆਪਾਂ ਨੇ ਡਰਾਈ ਫਰੂਟਸ ਪਾਉਣੇ ਆ ਤੇ ਥੋੜ੍ਹੇ ਜਿਹੇ ਚਿੱਟੇ ਤਿਲ ਪਾਵਾਂ। ਕੱਦੂਕਸ ਕਰਕੇ ਆਪਾਂ ਨੇ ਨਾਰੀਅਲ ਲਿਆ, 700 ਗ੍ਰਾਮ ਆਪਾਂ ਨੇ ਗੁੜ ਲਿਆ ਏ। ਪਹਿਲਾਂ ਅਲਸੀ ਨੂੰ ਭੁੰਨ ਲਵਾਂਗੇ। ਅਖਰੋਟ ਲਏ ਆ 200 ਗ੍ਰਾਮ। ਇੱਕ ਕੜਾਹੀ ਲਈ ਹੈ, ਕੜਾਹੀ ਦੇ ਵਿੱਚ ਆਪਾਂ ਨੇ ਅਲਸੀ ਨੂੰ ਪਾ ਕੇ ਹੁਣ ਪਹਿਲਾਂ ਆਪਾਂ ਇਸ ਤਰ੍ਹਾਂ ਹੀ ਸਾਬਤ ਅਲਸੀ ਨੂੰ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਮਿਕਸੀ 'ਚ ਪੀਸਾਂਗੇ। ਜਦੋਂ ਅਲਸੀ ਭੁੱਜਣੀ ਸ਼ੁਰੂ ਹੋ ਜਾਵੇ ਤਾਂ ਇਸ ਤਰ੍ਹਾਂ ਦੀ ਆਵਾਜ਼ ਆਉਂਦੀ ਹੈ। ਆਪਾਂ ਨੇ ਅਲਸੀ ਨੂੰ ਭੁੰਨ ਕੇ ਤਿਆਰ ਕਰਨਾ, ਇਹਦਾ ਕੱਚਾਪਨ ਚੰਗੀ ਤਰ੍ਹਾਂ ਆਪਾਂ ਨੇ ਖਤਮ ਕਰਨਾ। ਜਦੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਤਿਆਰ ਕਰਾਂਗੇ ਤਾਂ ਆਪਣਾ ਪਿੰਨੀਆਂ ਵੀ ਵਧੀਆ ਬਣ ਕੇ ਤਿਆਰ ਹੋਣਗੀਆਂ। ਤੇ ਘੱਟ ਸੇਕ ਤੇ ਹੀ ਆਪਾਂ ਨੇ ਭੁੰਨਣਾ ਹੈ ਅਲਸੀ ਨੂੰ। ਅਲਸੀ ਨੂੰ ਭੁੰਨ ਕੇ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਇਹਨੂੰ ਪਹਿਲਾਂ ਠੰਡੀ ਕਰਾਂਗੇ ਤੇ ਫਿਰ ਮਿਕਸੀ 'ਚ ਪੀਸ ਕੇ ਇਹਨੂੰ ਤਿਆਰ ਕਰਾਂਗੇ। ਇਸ ਤਰ੍ਹਾਂ ਹੋ ਗਈ ਭੁੱਜ ਕੇ। ਅਲਸੀ ਨੂੰ ਮਿਕਸੀ ਦੇ ਵਿੱਚ ਪੀਸ ਲਿਆ ਆਪਾਂ ਨੇ। ਅਖਰੋਟਾਂ ਨੂੰ ਵੀ ਮਿਕਸੀ 'ਚ ਪੀਸ ਕੇ ਰੱਖ ਲਿਆ ਆਪਾਂ ਨੇ। ਭੁੱਜੇ ਹੋਏ ਚਨਿਆਂ ਨੂੰ ਮਿਕਸੀ ਦੇ ਵਿੱਚ ਪੀਸ ਲਿਆ ਸੀਗਾ ਤੇ ਘੀ ਦੇ ਵਿੱਚ ਪਾ ਕੇ ਇਹਨਾਂ ਨੂੰ 2 ਮਿੰਟ ਤੱਕ ਆਪਾਂ ਨੇ ਸੇਕ ਲਵਾਉਣਾ ਹੈ। ਕਾਜੂ, ਬਦਾਮ, ਤਿਲ, ਅਜਵਾਇਣ, 2 ਮਿੰਟ ਆਪਾਂ ਨੇ ਚਨਿਆਂ ਦੇ ਪਾਊਡਰ ਨੂੰ ਸੇਕ ਲਵਾਉਣ ਤੋਂ ਬਾਅਦ ਇਸ ਦੇ ਵਿੱਚ ਹੁਣ ਆਪਾਂ ਅਲਸੀ ਪਾ ਦੇਵਾਂਗੇ ਤੇ ਅਲਸੀ ਨੂੰ ਵੀ 2 ਮਿੰਟ ਤੱਕ ਹੀ ਸੇਕ ਲਵਾਉਣਾ ਹੈ, ਕਿਉਂਕਿ ਪਹਿਲਾਂ ਆਪਾਂ ਨੇ ਇਹਨੂੰ ਭੁੰਨ ਲਿਆ ਸੀਗਾ। ਘੱਟ ਅੱਗ ਤੇ ਹੀ ਆਪਾਂ ਨੇ ਇਹ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਕਿਉਂਕਿ ਆਪਣੀਆਂ ਸਾਰੀਆਂ ਚੀਜ਼ਾਂ ਗਰਮ ਵੀ ਰਹਿਣ ਤੇ ਇਹਨਾਂ ਨੂੰ ਜ਼ਿਆਦਾ ਸੇਕ ਵੀ ਨਾ ਲੱਗੇ।
ਚੁੱਲ੍ਹੇ ਤੋਂ ਉਤਾਰ ਕੇ ਆਪਾਂ ਨੇ ਅਲਸੀ ਨੂੰ ਰੱਖ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਨੇ ਸੇਕ ਨਹੀਂ ਲਵਾਇਆ ਹੈਗਾ। ਹੁਣ ਆਪਾਂ ਨੇ 700 ਗ੍ਰਾਮ ਜਿਹੜਾ ਗੁੜ ਲਿੱਤਾ ਸੀਗਾ, ਉਹਦੀ ਇੱਕ ਤਾਰ ਵਾਲੀ ਆਪਾਂ ਨੇ ਚਾਸ਼ਣੀ ਬਣਾ ਕੇ ਤਿਆਰ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਚਾਸ਼ਣੀ ਨੂੰ ਪਾਈ ਜਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ ਅਲਸੀ ਦੇ ਵਿੱਚ। ਚੰਗੀ ਤਰ੍ਹਾਂ ਆਪਾਂ ਨੇ ਚਾਸ਼ਣੀ ਮਿਕਸ ਕਰ ਲਈ ਹੈ ਗੁੜ ਦੀ ਅਲਸੀ ਦੇ ਵਿੱਚ। ਸਰਦੀ ਦੇ ਵਿੱਚ ਆਪਾਂ ਨੂੰ ਅਲਸੀ ਦੀਆਂ ਪਿੰਨੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਹਨ, ਕਿਉਂਕਿ ਆਪਣੇ ਸਰੀਰ ਨੂੰ ਇਹ ਗਰਮ ਰੱਖਦੀਆਂ ਹਨ ਅਤੇ ਠੰਡ ਤੋਂ ਬਚਾਉਂਦੀਆਂ। ਫਾਇਦੇ ਹੁੰਦੇ ਆ ਇਹਦੇ ਕਾਫੀ, ਗੋਡਿਆਂ ਦੇ ਦਰਦ ਤੋਂ ਰਾਹਤ ਮਿਲਦੀ ਆ, ਠੰਡ ਲੱਗਣ ਤੋਂ ਵੀ ਇਹ ਬਚਾਉਂਦੀਆਂ। ਇਹ ਪਿੰਨੀਆਂ ਅਲੱਗ-ਅਲੱਗ ਤਰੀਕੇ ਨਾਲ ਬਣਾਈਆਂ ਜਾਂਦੀਆਂ ਹੈ। ਤੁਸੀਂ ਸਾਡੇ ਤਰੀਕੇ ਨਾਲ ਇਸ ਤਰ੍ਹਾਂ ਪਿੰਨੀਆਂ ਨੂੰ ਬਣਾ ਕੇ ਦੇਖਿਓ। ਚਾਸਨੀ ਆਪਣੀ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ ਤੇ ਹੁਣ ਇਹ ਆਪਣਾ ਮਿਸ਼ਰਣ ਬਣ ਕੇ ਤਿਆਰ ਹੈ। ਇਸ ਦੀਆਂ ਹੁਣ ਆਪਾਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ। ਅਲਸੀ ਦੀਆਂ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਵੱਟ ਲਵਾਂਗੇ। ਸਾਰੀਆਂ ਪਿੰਨੀਆਂ ਵੱਟ ਕੇ ਆਪਾਂ ਨੇ ਤਿਆਰ ਕਰ ਲਈਆਂ ਨੇ। ਬਹੁਤ ਹੀ ਵਧੀਆ ਤੇ ਆਪਣੀਆਂ ਨਰਮ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।